ਇੱਕ ਪਿੰਡ ਤੋਂ ਮੈਨੂੰ ਫੋਨ ਆਇਆ ਕਿਸੇ ਬੀਬੀ ਦਾ, ਕਹਿੰਦੀ ਵੀ ਮੈਨੂੰ ਮੈਨੂੰ ਆਪਦੇ ਪੋਤੇ ਨਾਲ ਮੇਰੀ ਨੂੰਹ ਖੇਡਣ ਨਹੀਂ ਦਿੰਦੀ। ਜਦੋਂ ਹੀ ਮੇਰਾ ਪੁੱਤ ਘਰੋਂ ਡਿਊਟੀ 'ਤੇ ਚਲਾ ਜਾਂਦਾ ਨਾ, ਉਹ ਬੱਚੇ ਨੂੰ ਚੱਕਦੀ ਆ ਅਤੇ ਆਪਦਾ ਮੋਬਾਈਲ ਵੇਖਣ ਲੱਗ ਜਾਂਦੀ ਆ। ਬੱਚੇ ਨੂੰ ਚੱਕਦੀ ਆ, ਮੈਂ ਲੀੜੇ ਧੋਣ ਲੱਗਦੀ ਆ ਤਾਂ ਉਦੋਂ ਬੱਚੇ ਨੂੰ ਚੱਕਦੀ ਆ ਤਾਂ ਆਪਦਾ ਬਾਥਰੂਮ ਕੰਨੀ ਨੂੰ ਚਲੀ ਜਾਂਦੀ ਹੈ। ਉੱਥੋਂ ਆਉਂਦੀ ਆ ਤਾਂ ਮੈਂ ਰੋਟੀ ਪਕਾਉਣ ਲੱਗ ਜਾਂਦੀ ਹਾਂ। ਰੋਟੀ ਮੈਂ ਪਕਾ ਦਿੰਦੀ ਹਾਂ ਤਾਂ ਉਹ ਇੱਧਰ ਉੱਧਰ ਫੇਰ ਤੁਰ ਜਾਂਦੀ ਹੈ। ਕੱਪੜੇ ਵੀ ਧੋ ਲੈਂਦੀ, ਸਾਰੇ ਕੰਮ ਮੈਂ ਕਰ ਲੈਂਦੀ ਹਾਂ। ਅਤੇ ਜਦੋਂ ਮੈਂ ਬੱਚਾ ਚੱਕਣ ਜਾਂਦੀ ਹਾਂ ਤਾਂ ਕਹਿੰਦੀ ਇਹ ਤਾਂ ਹੁਣ ਨੀਂਦ ਆਉਂਦੀ ਹੈ, ਇਹਨੂੰ ਨਾ ਹੱਥ ਲਾਈਂ, ਐਵੇਂ ਖੰਘ ਲੱਗ ਜੂਗੀ ਇਹਨੂੰ, ਉਹ ਲੱਗ ਜੂਗਾ, ਤੂੰ ਇਹਨੂੰ ਨਾ ਛੇੜਿਆ ਕਰ, ਜੂਠਾ ਨਾ ਦਿਆ ਕਰ। ਅਤੇ ਪਹਿਲਾਂ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਲੇਡੀਜ਼ ਨੂੰ ਜਿਹੜੀਆਂ ਇਸ ਤਰ੍ਹਾਂ ਕਰਦੀਆਂ। ਮੈਂ ਉਹ ਲੇਡੀਜ਼ ਨੂੰ ਇਹ ਸਮਝਾਉਣਾ ਚਾਹੁੰਦੀ ਹਾਂ ਵੀ ਦੇਖੋ, ਉਹਨਾਂ ਦਾ ਪੋਤਰਾ ਕਿੰਨਾ ਉਹਨਾਂ ਨੂੰ ਪਿਆਰਾ, ਤੇਰੇ ਨਾਲੋਂ ਵੀ ਜ਼ਿਆਦਾ ਪਿਆਰਾ, ਕਿਉਂਕਿ ਪੁੱਤ ਨਾਲੋਂ ਮੂਲ ਪਿਆਰਾ, ਵਿਆਜ ਨਾਲੋਂ ਮੂਲ ਪਿਆਰਾ। ਉਹਨਾਂ ਨੂੰ ਪੋਤਰਾ ਪਿਆਰਾ ਲੱਗਦਾ, ਉਹਨੂੰ ਖੇਡ ਲੈਣ ਦਿਓ, ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਕੁਛ ਨਹੀਂ ਲੱਗਦਾ। ਇਹ ਜਿਹੀਆਂ ਵਹਿਮਾਂ ਤੋਂ ਦੂਰ ਰਿਹਾ ਕਰੋ। ਬਹੁਤ ਔਖਾ ਹੋਇਆ ਪਿਆ ਕਈ ਘਰਾਂ ਦੇ ਵਿੱਚ, ਇਸ ਤਰ੍ਹਾਂ ਬਹੁਤ ਵੇਖਣ ਨੂੰ ਆਉਂਦਾ, ਪਰ ਸਾਰੇ ਘਰਾਂ 'ਚ ਨਹੀਂ, ਬਹੁਤ ਸਾਰੇ ਘਰਾਂ ਦੇ ਵਿੱਚ ਇਹ ਹੈ। ਅਤੇ ਇਸ ਲਈ ਮੈਂ ਸਾਰੀਆਂ ਬੀਬੀਆਂ ਨੂੰ ਇਹੀ ਕਹਿੰਦੀ ਹਾਂ, ਜਿਹੜੀਆਂ ਕਿ ਨੂੰਹਾਂ ਹੈਗੀਆਂ, ਤੁਸੀਂ ਆਪਦੇ ਬੱਚਿਆਂ ਨੂੰ ਆਪਦੀਆਂ ਦਾਦੀਆਂ ਨਾਲ ਖੇਡਣ ਦਿਆ ਕਰੋ ਅਤੇ ਨਾਨੀਆਂ ਨਾਲ ਵੀ ਖੇਡਣ ਦਿਆ ਕਰੋ। ਕਈ ਵਾਰੀ ਤੁਸੀਂ ਨਾਨੀਆਂ ਨਾਲ ਤਾਂ ਖੇਡਣ ਦੇ ਦਿੰਦੀਆਂ ਅਤੇ ਦਾਦੀਆਂ ਨਾਲ ਖੇਡਣ ਨਹੀਂ ਦਿੰਦੀਆਂ, ਕਿਉਂਕਿ ਨਾਨੀਆਂ ਤੋਂ ਤਾਂ ਤੁਹਾਨੂੰ ਕੋਈ ਇਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਅਤੇ ਨਾਨੀਆਂ ਬਾਹਲਾ ਸੋਹਣਾ ਸਾਂਭਦੀਆਂ ਅਤੇ ਦਾਦੀਆਂ ਨਹੀਂ ਸਾਂਭਦੀਆਂ। ਇਹ ਤੁਹਾਡੇ ਮਨਾਂ ਦੇ ਵਿੱਚ ਜਿਹੜੇ ਵਹਿਮ ਆ ਨਾ, ਇਹ ਕੱਢ ਦਿਓ ਅਤੇ ਤੁਸੀਂ ਬੱਚੇ ਨੂੰ ਕੁਛ ਨਹੀਂ ਹੁੰਦਾ, ਬੱਚਿਆਂ ਨੂੰ ਦਾਦਾ ਦਾਦੀ ਕੋਲ ਖੇਡਣ ਦਿਆ ਕਰੋ।